ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਕੱਲ ਆਪਣਾ ਦੋਸਤ HF deluxe motorcycle ਲੈ ਕੇ ਆਇਆ। ਅੱਜ ਤੁਹਾਨੂੰ ਇਹਦਾ ਰਿਵਿਊ ਕਰਕੇ ਦਿਖਾਉਣੇ ਆਪਾਂ ਵੀ ਕੀ ਕੀ ਫੀਚਰ ਇਹ 'ਚ ਨਵੇਂ ਆਏ ਨੇ ਤੇ ਕੀ ਕੀ ਕਮੀਆਂ ਨੇ, ਕੀ ਕੀ ਖੂਬੀਆਂ ਨੇ, ਤੁਹਾਨੂੰ ਸਾਰਾ ਕੁਝ ਦੱਸਾਂਗੇ ਅੱਜ ਆਪਾਂ। ਤੇ ਦੋਸਤੋ, ਤੁਹਾਨੂੰ ਦੱਸ ਦਈਏ, ਇਹ ਮੋਟਰਸਾਈਕਲ ਕੈਸ਼ ਆਇਆ 80,500 ਦਾ, ਤੇ ਜੇ ਤੁਹਾਨੂੰ ਕਿਸ਼ਤਾਂ ਤੇ ਲੈਣਾ ਹੋਵੇ 90 ਤੋਂ 95,000 ਚ ਪੈ ਸਕਦਾ ਤੁਹਾਨੂੰ, ਜੇ ਆਪਾਂ 3000 ਜਾਂ 3500 ਕਿਸ਼ਤ ਕਰਦੇ ਆ ਐਦਾਂ। ਤੇ ਤੁਹਾਨੂੰ ਦਿਖਾ ਦਈਏ ਹੁਣ ਸਭ ਤੋਂ ਪਹਿਲਾਂ ਵੀ ਕੀ ਕੀ ਫੀਚਰ ਨੇ ਇਹ 'ਚ ਨਵੇਂ। ਆ ਜਾਓ ਵੀਰੇ ਅੱਗੇ। ਇਹ ਦੇਖੋ ਜੀ, ਸੁੱਚ ਲੱਗ ਗਈ। ਇਹ ਕਰਤਾ ਜੀ ਆਪਾਂ ਨੇ ਸਟਾਰਟ, ਸੈਲਫ ਮਾਰਤੀ। ਆਹ ਦੇਖੋ ਜੀ। ਤੇ ਦੋਸਤੋ, ਆਹ ਬੱਤੀ ਆ ਜਿਹੜੀ, ਜੇ ਤਾਂ ਆਹ ਮੱਚਦੀ ਰਹਿ ਗਈ ਫੇਰ ਤਾਂ ਨੁਕਸ ਆ ਇਹ 'ਚ ਕੋਈ ਨਾ ਕੋਈ, ਜੇ ਇਹ ਬੁਝ ਗਈ ਫੇਰ ਇਹ ਸੈੱਟ ਆ। ਇਹ ਹੈ ਇਹ 'ਚ ਫੀਚਰ। ਤੇ ਦੋਸਤੋ, ਨਵਾਂ ਫੀਚਰ ਤੁਹਾਨੂੰ ਇੱਕ ਹੋਰ ਵੀ ਪਤਾ ਹੋਣਾ, ਉਹ ਪਤਾ ਵੀ ਹੋਵੇ ਸ਼ਾਇਦ ਤੁਹਾਨੂੰ, ਪਰ ਤੁਹਾਨੂੰ ਅਸੀਂ ਵੀ ਦੱਸ ਦਿੰਨੇ ਆ। ਤੇ ਜਦੋਂ ਆਪਾਂ ਤੋਰਾਂਗੇ ਇਹਨੂੰ, ਸਟਾਰਟ ਵੀ ਹੋ ਜਾਊਗਾ। ਜੇ ਸਟੈਂਡ ਲੱਗਿਆ ਰਹਿ ਗਿਆ, ਇਹਨੇ ਤੁਰਨਾ ਨਹੀਂ, ਆਟੋਮੈਟਿਕ ਬੰਦ ਹੋ ਜਾਣਾ। ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੁਹਾਨੂੰ ਹੁਣ ਦਿਖਾ ਦਿੰਨੇ ਆਪਾਂ ਵੀ ਮੋਟਰਸਾਈਕਲ ਤੁਰਦਾ ਕਿ ਨਹੀਂ ਤੁਰਦਾ। ਆ ਜਾਓ ਵੀਰੇ ਅੱਗੇ। ਆ ਦੋਸਤੋ, ਲੈ ਆਪਾਂ ਨੇ ਸੈਲਫ ਮਾਰਤੀ। ਤੇ ਇੱਕ ਹੋਰ ਗੱਲ ਦੱਸ ਦਈਏ, ਸੁੱਚ ਲਾਉਣ ਤੋਂ 2-3 ਸਕਿੰਟ ਦਾ ਆਪਾਂ ਨੂੰ ਗੈਪ ਪਾਉਣਾ ਪੈਂਦਾ ਇਹ 'ਚ, ਫੇਰ ਇਹਦੀ ਸੈਲਫ ਮਾਰਨੀ ਪੈਂਦੀ ਆਪਾਂ ਨੂੰ। ਇਹ ਮਾਰਤੀ ਜੀ ਆਪਾਂ ਨੇ ਸੈਲਫ, ਸਟੈਂਡ ਆਪਾਂ ਨੇ ਚੱਕਿਆ ਨਹੀਂ। ਦਿਖਾ ਦਿਓ ਵੀਰੇ। ਆਹ ਦੇਖੋ ਦੋਸਤੋ, ਇਹ ਸਟਾਰਟ ਹੋ ਗਿਆ। ਆਹ ਤੁਰਦਾ ਨਹੀਂ ਲਹੋ, ਦੇਖ ਸਕਦੇ ਹੋ ਤੁਸੀਂ। ਇਹ ਫੀਚਰ ਇਹ 'ਚ ਬਹੁਤ ਵਧੀਆ, ਸੱਟ ਫੇਟ ਨਹੀਂ ਆਪਣੇ ਲੱਗਦੀ। ਨਹੀਂ ਹੋ ਸਕਦਾ ਬਹੁਤ ਬੰਦੇ ਮੂੰਹ ਭਨਾਉਂਦੇ ਨੇ ਆਪਣੇ, ਆਪਾਂ ਨੇ ਦੇਖਿਆ ਹੀ ਆ ਵੀ ਉਹ ਝੰਜਟ ਖਤਮ ਹੋ ਗਿਆ ਜਿਹੜਾ ਦਾਨੀ ਬਣਦੇ ਹੁੰਦੇ ਤੇ ਆਪਣੇ ਪੰਜਾਬੀ ਵੀ ਸਟੈਂਡ ਚੱਕ ਲਓ ਵੀਰੇ, ਇਹਨੂੰ ਬਹੁਤ ਬੜਾ ਪੁੰਨ ਸਮਝਦੇ ਹੁੰਦੇ ਤੇ ਵੀ ਇਹ ਦੱਸਤਾ। ਤੇ ਹੋਰ ਇੱਕ ਇਹ 'ਚ ਸੈਂਸਰ ਸਿਸਟਮ ਹੈ ਇਹ ਸਾਰਾ ਨੀਚੇ, ਵੀ ਲਾ ਲਓ 2 ਲੀਟਰ ਪੈਟਰੋਲ ਇਹ 'ਚ ਰਹਿੰਦਾ ਹੀ ਰਹਿੰਦਾ। ਜੇ 2 ਲੀਟਰ ਤੋਂ ਪੈਟਰੋਲ ਘਟ ਗਿਆ ਤਾਂ ਮੋਟਰਸਾਈਕਲ ਨੇ ਚੱਲਣਾ ਨਹੀਂ। ਇਹ 'ਚ ਕਮੀ ਲਾ ਲਓ, ਖੂਬੀ ਲਾ ਲਓ, ਚੱਲ ਇਹ ਤਾਂ ਕੰਪਨੀ ਨੂੰ ਪਤਾ, ਪਰ ਊਂ ਲਾ ਲਓ ਜੋ ਹੈਗਾ ਚੱਲ ਵਧੀਆ ਹੀ ਆ। ਪਰ ਊਂ ਜਿਹੜੀਆਂ ਚੀਜ਼ਾਂ ਆ ਰਹੀਆਂ ਤੀਆਂ ਉਹ ਜ਼ਿਆਦਾ ਕਾਮਯਾਬ ਤੀਆਂ। ਅੱਜ ਕੱਲ੍ਹ ਦੀਆਂ ਥੋੜ੍ਹੀਆਂ ਜਿਹੀਆਂ ਹਲਕੀਆਂ ਜ਼ਰੂਰ ਨੇ, ਉਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਕਿੱਦੇ ਲਿਆਂਦਾ ਵੀਰੇ?
ਕੱਲ੍ਹ।
ਕੱਲ੍ਹ ਹੀ ਆਇਆ ਅਜੇ ਮੋਟਰਸਾਈਕਲ। ਤੇ ਬਾਕੀ ਤੁਹਾਨੂੰ ਦਿਖਾ ਦਿੰਨੇ ਆ ਅਸੀਂ, ਚਾਰ ਚੁਫੇਰੇ ਕੈਮਰਾ ਘੁਮਾ ਕੇ ਦਿਖਾ ਦੇ ਵੀਰੇ ਬੱਬੂ, ਇਹ ਐਨ ਦਿਖਾ ਦੇ ਹੌਲੀ ਹੌਲੀ।
ਆਹ ਸੈਂਸਰ ਸਿਸਟਮ ਹੈ ਇਹਦਾ ਜੀ, ਨੀਚੇ ਕਾਫੀ ਕੁਛ ਆ ਵੀ ਜਿਵੇਂ ਮੈਨੂੰ ਲੱਗਦਾ ਬੰਦਾ ਦੇਖ ਲੈਂਦਾ ਸੀ ਪਹਿਲਾਂ ਵਾਲਾ ਮੋਟਰਸਾਈਕਲ, ਇਹ ਛੇਤੀ ਦੇਖ ਵੀ ਨਾ ਸਕੇ, ਕੋਈ ਮਕੈਨਿਕ ਹੀ ਬੁਲਾਉਣਾ ਪੈਣਾ ਆਪਾਂ ਨੂੰ, ਵੀ ਜਿਵੇਂ ਆਪਾਂ ਪਲੱਗ ਪਲੁੱਗ ਜਾਂ ਪੱਟ ਕੇ ਦੇਖ ਲੈਂਦੇ ਹੁੰਦੇ ਤੇ ਪਹਿਲਾਂ ਵਾਲੇ ਦਾ। ਤੇ ਤੁਹਾਨੂੰ ਰੇਟ ਵੀ ਆਪਾਂ ਨੇ ਦੱਸਤਾ, ਤੇ ਬਾਕੀ ਇੱਕ ਦੋ ਦਿਨ ਤੱਕ ਅਸੀਂ ਚਲਾ ਕੇ ਦੇਖ ਲਈਏ, ਐਵਰੇਜ ਵੀ ਅਸੀਂ ਤੁਹਾਨੂੰ ਕੱਢ ਕੇ ਦਿਖਾਵਾਂਗੇ ਐਨ ਪੂਰੀ 0-0। ਹਾਂ, ਦੇਖ ਸਕਦੇ ਹੋ ਤੁਸੀਂ ਦੋਸਤੋ।